ਜੋ ਕਾਰਤਿਕ ਦੀ ਛਵੀ ਅੱਜ ਤੁਹਾਡੇ ਸਾਹਮਣੇ ਅਸੀਂ ਦਿਖਾਉਣ ਜਾ ਰਹੇ ਹਾਂ, ਉਹ ਇੱਕ ਅਲੱਗ ਤਰ੍ਹਾਂ ਦੀ ਛਵੀ ਹੈ। ਪਰਿਵਾਰ ਵੱਲੋਂ ਲਗਾਤਾਰ ਔਰ ਸਮਾਜ ਵੱਲੋਂ ਵੀ ਲਗਾਤਾਰ ਰੋਸ ਜਤਾਇਆ ਜਾ ਰਿਹਾ ਸੀ ਵੀ ਉਹਦੇ ਨਾਮ ਦੇ ਨਾਲ ਗੈਂਗਸਟਰ ਸ਼ਬਦ ਜਿਹੜਾ ਹੈ ਕਿਉਂ ਲਗਾਇਆ ਜਾ ਰਿਹਾ। ਕਾਰਤਿਕ ਆਖਿਰਕਾਰ ਹੈ ਕੀ ਸੀ?
ਇਹ ਕਾਰਤਿਕ ਦੇ ਘਰਦਿਆਂ ਨੇ ਜਾਂ ਕਾਰਤਿਕ ਦਾ ਬਣਾਇਆ ਹੋਇਆ ਸਰਟੀਫਿਕੇਟ ਨਹੀਂ ਹੈਗਾ। ਔਰ ਚੇਨਈ ਦੇ ਵਿੱਚ ਇਹ ਨੈਸ਼ਨਲ ਗੇਮ, ਨੈਸ਼ਨਲ ਖਿਡਾਰੀ ਸੀਗਾ ਔਰ ਫਸਟ ਪੋਜੀਸ਼ਨ।
ਇਹ ਨੈਸ਼ਨਲ ਗੇਮ ਚੱਲ
ਕੋਵਿਡ ਦੇ ਦੌਰਾਨ ਉਸ ਨੂੰ ਐਪਰੀਸ਼ੀਏਟ ਸਰਟੀਫਿਕੇਟ ਮਿਲਿਆ, ਜੋ ਮੌਜੂਦਾ ਪੰਜਾਬ ਸਰਕਾਰ ਆ ਜਿਹੜੀ ਉਹਦੇ ਕਾਤਲਾਂ ਤੱਕ ਨਹੀਂ ਪਹੁੰਚ ਸਕੀ, ਉਹਨਾਂ ਨੇ ਵੀ ਇਹਨੂੰ ਪ੍ਰਸ਼ੰਸਾ ਪੱਤਰ ਦਿੱਤਾ ਹੋਇਆ ਵਾ। ਕੇਂਦਰ ਦੇ ਮੰਤਰੀ ਨੇ ਰਵਨੀਤ ਬਿੱਟੂ ਜੀ, ਉਹਨਾਂ ਵੱਲੋਂ ਵੀ ਇਹਨੂੰ ਫਤਿਹ ਮਿਸ਼ਨ ਕੋਵਿਡ ਦੋ ਹਜ਼ਾਰ ਉੱਨੀ ਦੇ ਵਿੱਚ ਇਹਨੂੰ ਐਪਰੀਸ਼ੀਏਟ ਸਰਟੀਫਿਕੇਟ ਦਿੱਤਾ ਹੋਇਆ ਵਾ। ਇਹ ਸੈਕੰਡ ਰੂਰਲ ਨੈਸ਼ਨਲ ਗੇਮਸ ਆ ਦੋ ਹਜ਼ਾਰ ਅਠਾਰਾਂ, ਔਰ ਇੱਥੇ ਵੀ ਦੇਖੋ ਬੱਚਾ ਫਸਟ ਪੋਜੀਸ਼ਨ ਲੈ ਕੇ ਆ ਰਿਹਾ ਔਰ ਆਹ ਅਥਾਰਟੀ ਦੇ ਸਾਈਨ ਆ। ਛੋਟੇ ਜਿਹੇ ਬੱਚੇ ਦੇ ਕੋਲੋਂ ਉਹ ਸਿਰ ਤੇ ਹੱਥ ਰਖਾ ਕੇ ਪਿਆਰ ਲੈ ਰਿਹਾ ਵਾ। ਅੱਠ ਦਸ ਘਰਾਂ ਦੇ ਅੰਦਰ ਉਸਨੇ ਜਿਹੜੇ ਜ਼ਰੂਰਤਮੰਦ ਤੇ ਯੋਗ ਪਰਿਵਾਰ ਨੇ, ਆਰਥਿਕ ਸੰਪੰਨ ਨਹੀਂ ਹੈਗੇ, ਉਹਨਾਂ ਦੇ ਭੋਜਨ ਦੀ ਵਿਵਸਥਾ ਦਾ ਮਹੀਨੇਵਾਰ ਦਾ ਪ੍ਰਬੰਧ ਕੀਤਾ ਹੋਇਆ ਸੀਗਾ। ਇਹ ਲੋਕਾਂ ਨੂੰ ਸੁੱਤੇ ਪਿਆਂ ਨੂੰ ਉਹਨਾਂ ਦੇ ਉੱਤੇ ਸਰਦੀਆਂ ਦੇ ਵਿੱਚ ਭਰ ਸਰਦੀ 'ਚ ਉਹਨਾਂ ਦੇ ਕੰਬਲ ਪਾ ਰਿਹਾ ਵਾ। ਆਮਦਨ ਜਿਹੜੀ ਅਰਨਿੰਗ ਉਹਦੇ ਸੋਸ਼ਲ ਮੀਡੀਆ ਤੋਂ ਆਂਦੀ ਸੀਗੀ, ਉਹਦੀ ਇਹਨਾਂ ਨੇ ਇੱਕ ਸਕੋਰਪੀਓ ਬੁੱਕ ਕਰਾਈ ਹੋਈ ਸੀ, ਪਰ ਪਰਿਵਾਰ ਕਹਿੰਦਾ ਹੁਣ ਅਸੀਂ ਉਹ ਸਕੋਰਪੀਓ ਕੈਂਸਲ ਕਰਕੇ ਕਾਰਤਿਕ ਦੇ ਨਾਮ ਦੀ ਐਂਬੂਲੈਂਸ ਪਾ ਦੇਣੀ ਆ। ਔਰ ਇਹ ਉਹਦੀ ਟੀ-ਸ਼ਰਟ ਆ ਜਿੱਥੇ ਚੌਦਾਂ ਨੰਬਰ ਲਿਖਿਆ ਹੈ Kartik Baggan, ਕਿ ਕਾਰਤਿਕ ਇੱਕ ਅੱਛਾ ਨੌਜਵਾਨ ਬੱਚਾ ਸੀਗਾ।
ਇਸ ਸਮੇਂ ਅਸੀਂ ਮੌਜੂਦ ਹਾਂ Kartik Baggan ਦੇ ਘਰੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਅ, ਸਮੇਂ ਦੇ ਦੌਰਾਨ ਗੋਲੀਆਂ ਮਾਰ ਕੇ ਉਸ ਬਾਈ ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ ਔਰ ਅਸੀਂ ਇਸ ਸਮੇਂ ਬੜੇ ਭਾਵੁਕ ਹੋ ਕੇ ਅਸੀਂ ਉਸ ਸ਼ਖਸ ਦੇ ਘਰੇ ਬੈਠੇ ਹਾਂ ਔਰ ਦੁਨੀਆ ਉਸ ਨੂੰ ਹਜੇ ਤੱਕ ਯਾਦ ਕਰ ਰਹੀ ਹੈ। ਔਰ ਲੋਕ ਜਿਨ੍ਹਾਂ ਦੇ ਚੰਗੇ ਕੰਮਾਂ ਲਈ ਉਹ ਹਰ ਟਾਈਮ ਹਾਜ਼ਰ ਰਹਿੰਦਾ ਸੀ, ਉਹ ਲੋਕ ਭੱਬਾ ਮਾਰ ਕੇ ਹਜੇ ਰੋਂਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲੋਕ ਉਸ ਨੂੰ ਇੱਕ ਚੰਗੀ ਮਿਸਾਲ ਦੇ ਤੌਰ 'ਤੇ ਦੇਖਦੇ ਸੀ ਵੀ ਕਿਉਂਕਿ ਬਾਈ ਸਾਲ ਦੀ ਉਮਰ ਦੇ ਵਿੱਚ ਉਹ ਲੜਕਾ ਉਹ ਕੁਛ ਕਰ ਗਿਆ ਜੋ ਕਿ ਕਰਨ ਲਈ ਬਹੁਤ ਕੁਛ ਕਰਨਾ ਪੈਂਦਾ। ਔਰ ਤੁਹਾਨੂੰ ਦੱਸ ਦਈਏ ਕਿ ਜੋ ਕਾਰਤਿਕ ਦੀ ਛਵੀ ਅੱਜ ਤੁਹਾਡੇ ਸਾਹਮਣੇ ਅਸੀਂ ਦਿਖਾਉਣ ਜਾ ਰਹੇ ਹਾਂ, ਉਹ ਇੱਕ ਅਲੱਗ ਤਰ੍ਹਾਂ ਦੀ ਛਵੀ ਹੈ, ਕਿਉਂਕਿ ਪਰਿਵਾਰ ਵੱਲੋਂ ਲਗਾਤਾਰ ਔਰ ਸਮਾਜ ਵੱਲੋਂ ਵੀ ਲਗਾਤਾਰ ਰੋਸ ਜਤਾਇਆ ਜਾ ਰਿਹਾ ਸੀ ਵੀ ਉਹਦੇ ਨਾਮ ਦੇ ਨਾਲ ਗੈਂਗਸਟਰ ਸ਼ਬਦ ਜਿਹੜਾ ਹੈ ਕਿਉਂ ਲਗਾਇਆ ਜਾ ਰਿਹਾ। ਸੋ ਅਸੀਂ ਉਸੇ ਇਸੇ ਬਾਬਤ ਅਸੀਂ ਅੱਜ ਉਸ ਕਾਰਤਿਕ ਦੇ ਘਰੇ ਮੌਜੂਦ ਹਾਂ, ਜਿਹੜੇ ਸ਼ਖਸ ਨੇ ਆਪਣੀ ਉਮਰ ਦੇ ਰਹਿੰਦਿਆਂ ਇੰਨਾ ਨਾਮ ਹਾਸਲ ਕੀਤਾ ਔਰ ਨੈਸ਼ਨਲ ਲੈਵਲ ਤੱਕ ਬਾਸਕਟਬਾਲ ਦੀ ਗੇਮ ਖੇਡੀ ਹੈ ਔਰ ਨੇਪਾਲ, ਚੇਨਈ ਔਰ ਹੋਰ ਕਈ ਕਈ ਸਟੇਟਾਂ ਦੇ ਵਿੱਚ ਜੋ ਹਿੰਦੁਸਤਾਨ ਦੀਆਂ ਦੇ ਵਿੱਚ ਉਹ ਰਹਿ ਕੇ ਅੱਛਾ ਨਾਮ ਕਮਾ ਕੇ ਔਰ ਜੋ ਉਹਨੇ ਕਮਾਇਆ ਉਹ ਤੁਹਾਨੂੰ ਉਸ 'ਤੇ ਅੱਜ ਨਜ਼ਰ ਕਰਾਉਂਦੇ ਹਾਂ। ਪਰਿਵਾਰਕ ਮੈਂਬਰ ਨੇ ਵਿੱਕੀ ਸੋਤਾ ਜੀ ਅੱਜ ਸਾਡੇ ਨਾਲ ਨੇ। ਸੋਤਾ ਜੀ, ਪਹਿਲਾਂ ਤਾਂ ਬੜੀ ਅ, ਮੰਦਭਾਗੀ ਘਟਨਾ, ਜਿਹੜਾ ਵੀ ਯਕੀਨ ਕਰਨਾ ਬਹੁਤ ਔਖਾ ਵੀ ਅੱਜ ਕਾਰਤਿਕ ਸਾਡੇ ਵਿਚਕਾਰ ਨਹੀਂ ਰਿਹਾ। ਔਰ ਜੋ ਕਾਰਤਿਕ ਨੇ ਆਪਣੀ ਜ਼ਿੰਦਗੀ ਰਹਿੰਦਿਆਂ ਕਮਾਇਆ, ਦੋਸਤੀ ਤਾਂ ਉਹਨੇ ਕਮਾਈ ਹੈ, ਸਮਾਜਿਕ ਤੌਰ ਤੇ ਇੱਜ਼ਤ ਵੀ ਬਹੁਤ ਕਮਾਈ ਹੈ, ਪਰ ਆਹ ਜਿਹੜੀਆਂ ਚੀਜ਼ਾਂ ਇਹ ਸਮਾਜ ਨੂੰ ਜ਼ਰੂਰ ਦਿਖਾਣੀਆਂ ਚਾਹੀਦੀਆਂ ਵੀ ਕਾਰਤਿਕ ਆਖਿਰਕਾਰ ਹੈ ਕੀ ਸੀ।
ਸਿੱਕੀ ਸਾਹਿਬ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦ- ਦੱਸਣਾ ਚਾਹੁੰਦਾ ਵਾਂ, ਜਿੱਥੇ ਤੱਕ ਇਹ ਤੁਹਾਡੀ ਵੀਡੀਓ ਜਾਵੇ ਔਰ ਜਿੰਨਾ ਵੀ ਭਾਈਚਾਰਾ ਵਾ, ਬਿਨਾਂ ਕਿਸੇ ਜਾਤੀ ਤੋਂ ਉੱਠ ਕੇ, ਜਿਹੜੇ ਉਹਦੇ ਫੋਲੋਅਰਸ ਨੇ ਪੌਣੇ ਤਿੰਨ ਲੱਖ, ਇਸ ਤੋਂ ਇਲਾਵਾ ਪੂਰੀ ਦੁਨੀਆ ਦੇ ਅੰਦਰ ਉਹਦੀ ਅਛਾਈ ਦਿਖਾਈ ਜਾਵੇ, ਜਿੱਦਾਂ ਨੈਗੇਟਿਵ ਪਿੱਛੇ ਜੇ ਪੇਸ਼ ਕੀਤਾ ਗਿਆ ਜਿੱਦਣ ਪਹਿਲੇ ਦਿਨ ਉਹਦੇ ਗੋਲੀਆਂ ਲੱਗੀਆਂ।
ਜੀ ਜੀ
ਇਹ Youth Game and Sports Association of India ਵਾ। ਇਹ ਕਾਰਤਿਕ ਦੇ ਘਰਦਿਆਂ ਨੇ ਜਾਂ ਕਾਰਤਿਕ ਦਾ ਬਣਾਇਆ ਹੋਇਆ ਸਰਟੀਫਿਕੇਟ ਨਹੀਂ ਹੈਗਾ। ਇਹ ਜਿਹੜੀ ਅਥਾਰਟੀ ਆ ਉਹਦੇ ਸਾਈਨ ਆ ਔਰ ਇਹ ਕਾਰਤਿਕ ਦਾ ਨਾਮ ਲਿਖਿਆ ਹੋਇਆ ਵਾ ਔਰ ਚੇਨਈ ਦੇ ਵਿੱਚ ਇਹ ਨੈਸ਼ਨਲ ਗੇਮ, ਨੈਸ਼ਨਲ ਖਿਡਾਰੀ ਸੀਗਾ ਔਰ ਫਸਟ ਪੋਜੀਸ਼ਨ ਇਹਨਾਂ ਨੇ ਜਿੱਤੀ ਸੀ।
ਹਾਂ, ਇਹ ਨੈਸ਼ਨਲ ਗੇਮਸ ਦੇ ਨਾਲ। ਹਾਂ ਹਾਂ ਬਿਲਕੁਲ। ਹੂੰ
ਇਹ 'ਤੇ ਸਕੈਨਰ ਵੀ ਲੱਗਿਆ ਹੈ, ਸਕੈਨਰ ਤੋਂ ਵੀ ਵੈਰੀਫਾਈ ਹੋ ਜਾਊਗਾ ਕਿ ਇਹ ਸਰਟੀਫਿਕੇਟ ਓਰੀਜਨਲ ਆ। ਇਸ ਤੋਂ ਇਲਾਵਾ ਪੰਜਾਬ ਪੁਲਿਸ ਵੱਲੋਂ ਪੰਜਾਬ ਪੁਲਿਸ ਵਲੰਟੀਅਰ
ਇਹ ਕੋਵਿਡ ਦੇ ਦੌਰਾਨ ਜਿਹੜੀ
ਕੋਵਿਡ ਦੇ ਦੌਰਾਨ ਉਸ ਨੂੰ ਐਪਰੀਸ਼ੀਏਟ ਸਰਟੀਫਿਕੇਟ ਮਿਲਿਆ।
ਹੂੰ
ਉਹ ਬੱਚਾ ਪੜ੍ਹਨ ਲਿਖਣ ਵਾਲਾ ਸੀਗਾ। ਆਹ ਉਹਦੇ ਸਕੂਲ ਦੀ ਮਾਰਕ ਸ਼ੀਟਸ ਹੈਗੀਆਂ ਵਾ,
ਸਟੱਡੀ ਸਰਟੀਫਿਕੇਟ
ਜਿਹੜੀਆਂ ਦਸਵੀਂ, ਪਲੱਸ ਟੂ ਵਗੈਰਾ ਜੋ ਉਹਦੀ ਉਹਨੇ ਕੀਤੀ ਆ। ਇਸ ਤੋਂ ਇਲਾਵਾ ਜੋ ਮੌਜੂਦਾ ਪੰਜਾਬ ਸਰਕਾਰ ਆ, ਜਿਹੜੀ ਉਹਦੇ ਕਾਤਲਾਂ ਤੱਕ ਨਹੀਂ ਪਹੁੰਚ ਸਕੀ, ਉਹਨਾਂ ਨੇ ਵੀ ਇਹਨੂੰ ਪ੍ਰਸ਼ੰਸਾ ਪੱਤਰ ਦਿੱਤਾ ਹੋਇਆ ਵਾ ਔਰ ਅਵਾਰਡ ਆਫ ਐਪਰੀਸ਼ੀਏਸ਼ਨ। ਔਰ ਉਸ ਤੋਂ ਬਾਅਦ ਜੋ ਹੁਣ ਕੇਂਦਰ ਦੇ ਮੰਤਰੀ ਨੇ ਰਵਨੀਤ ਬਿੱਟੂ ਜੀ, ਉਹਨਾਂ ਵੱਲੋਂ ਵੀ ਇਹਨੂੰ ਫਤਿਹ ਮਿਸ਼ਨ ਕੋਵਿਡ ਦੋ ਹਜ਼ਾਰ ਉੱਨੀ ਦੇ ਵਿੱਚ ਇਹਨੂੰ ਐਪਰੀਸ਼ੀਏਟ ਸਰਟੀਫਿਕੇਟ ਦਿੱਤਾ ਹੋਇਆ ਵਾ।
ਇੱਕ ਵੀ ਨੈਸ਼ਨਲ,
ਇੱਕ ਆ Rural Sports Federation of India, ਇਹ ਇਹ ਸੈਕੰਡ ਰੂਰਲ ਨੈਸ਼ਨਲ ਗੇਮਸ ਆ ਦੋ ਹਜ਼ਾਰ ਅਠਾਰਾਂ, ਔਰ ਇੱਥੇ ਵੀ ਦੇਖੋ ਬੱਚਾ ਫਸਟ ਪੋਜੀਸ਼ਨ ਲੈ ਕੇ ਆ ਰਿਹਾ ਔਰ ਆ ਅਥਾਰਟੀ ਦੇ ਸਾਈਨ ਆ।
ਇਹ ਸੈਕੰਡ ਰੂਰਲ ਨੈਸ਼ਨਲ ਗੇਮ ਹੈ।
ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਬੱਚਾ ਆ ਦੇਖੋ, ਪੰਜਾਬ ਪੁਲਿਸ ਵੱਲੋਂ ਕਾਰਤਿਕ ਨੂੰ ਕੋਵਿਡ ਉੱਨੀ ਦੇ ਵਿੱਚ ਵਲੰਟੀਅਰ ਦਾ ਇੱਕ ਅੱਛਾ ਯਾਨੀ ਕਿ ਜਿਹੜਾ ਪ੍ਰਸ਼ੰਸਾ ਪੱਤਰ ਮਿਲਿਆ ਵਾ, ਵੀ ਉਹਨੂੰ ਨੈਗੇਟਿਵ ਪੇਸ਼ ਕੀਤਾ ਗਿਆ ਵਾ, ਉਹ ਇੱਕ ਅੱਛਾ ਬੱਚਾ ਸੀਗਾ। ਤੁਸੀਂ ਉਹ ਫੋਟੋ 'ਤੇ ਜਿਹੜਾ ਇੱਕ ਵਾਰੀ ਕੈਮਰਾ ਮਾਰੋ, ਛੋਟੇ ਜਿਹੇ ਬੱਚੇ ਦੇ ਕੋਲੋਂ ਉਹ ਸਿਰ 'ਤੇ ਹੱਥ ਰਖਾ ਕੇ ਪਿਆਰ ਲੈ ਰਿਹਾ ਵਾ।
ਹੂੰ
ਯਾਨੀ ਇਸ ਤੋਂ ਉੱਤੇ ਉਹਦੀ ਅੱਛਾਈ ਕੀ ਹੋ ਸਕਦੀ ਆ? ਇਸ ਤੋਂ ਇਲਾਵਾ ਇਸ ਇਲਾਕੇ ਦੇ ਅੰਦਰ ਦੋ ਮੁਹੱਲੇ ਪੈਂਦੇ ਆ, ਘਾਟੀ ਵਾਲਮੀਕੀ, ਰਵਿਦਾਸ ਘਾਟੀ। ਅੱਠ ਦਸ ਘਰਾਂ ਦੇ ਅੰਦਰ ਉਸਨੇ ਜਿਹੜੇ ਜ਼ਰੂਰਤਮੰਦ ਤੇ ਯੋਗ ਪਰਿਵਾਰ ਨੇ, ਆਰਥਿਕ ਸੰਪੰਨ ਨਹੀਂ ਹੈਗੇ, ਉਹਨਾਂ ਦੇ ਭੋਜਨ ਦੀ ਵਿਵਸਥਾ ਦਾ ਮਹੀਨੇਵਾਰ ਦਾ ਪ੍ਰਬੰਧ ਕੀਤਾ ਹੋਇਆ ਸੀਗਾ। ਕੱਲ੍ਹ ਇੱਕ ਚੈਨਲ 'ਤੇ ਕਮੈਂਟ ਮੈਂ ਦੇਖ ਰਿਹਾ ਸੀਗਾ, ਉਹਦੇ ਕਿਸੇ ਫੋਲੋਅਰ ਨੇ ਕਮੈਂਟ ਪਾਇਆ ਕਿ ਜਿਹੜਾ ਵੀ ਕੋਈ ਹੈਂਡੀਕੈਪ ਆਉਂਦਾ ਸੀਗਾ, ਉਹਨੂੰ ਜੂਸ ਬਿਨਾਂ ਪਿਲਾਏ ਉਹ ਨਹੀਂ ਭੇਜਦਾ ਸੀਗਾ।
ਹਾਂ, ਮੇਰੀ ਮਾਤਾ ਜੀ ਨਾਲ ਗੱਲ ਹੋਈ ਉਹਨਾਂ ਤੋਂ, ਕਹਿੰਦੇ ਵੀ ਅਸੀਂ ਕੈਮਰੇ ਦੇ ਮੂਹਰੇ ਨਹੀਂ ਆ ਸਕਦੇ, ਪਰ ਕਈ ਐਸੇ ਲੋਕ ਸੀ ਜਿਨ੍ਹਾਂ ਦੀ ਰੋਜ਼ ਦੀ ਰੋਟੀ ਉਸ ਵੱਲੋਂ ਲਗਾਈ ਗਈ ਸੀ ਵੀ ਰੋਟੀ ਰੋਜ਼ ਤੁਸੀਂ ਇਹਨਾਂ ਨੂੰ ਦੇਣੀ ਔਰ ਪੈਸੇ ਮੈਂ ਪੇ ਕਰਾਂਗਾ।
ਲਗਾਈ ਹੋਈ ਸੀ, ਹਾਂਜੀ। ਤੁਹਾਨੂੰ ਅਸੀਂ ਇਹਦੇ ਬਚਪਨ ਦੀਆਂ, ਜਦੋਂ ਇਹ ਅੱਠ ਬਾਰਾਂ ਸਾਲ ਤੋਂ ਇਹਦੀ ਉਮਰ, ਜਦੋਂ ਇਸ ਇਸ ਪਾਸੇ ਨੂੰ ਤੁਰਿਆ, ਅੱਛੇ ਅੱਛੇ ਕੰਮਾਂ ਵਾਲੇ ਪਾਸੇ ਨੂੰ, ਉਹਦੀਆਂ ਵੀਡੀਓਜ਼ ਦੇਵਾਂਗੇ।
ਹੂੰ
ਇਹ ਲੋਕਾਂ ਨੂੰ ਸੁੱਤੇ ਪਿਆਂ ਨੂੰ ਉਹਨਾਂ ਦੇ ਉੱਤੇ ਸਰਦੀਆਂ ਦੇ ਵਿੱਚ, ਭਰ ਸਰਦੀ 'ਚ ਉਹਨਾਂ ਦੇ ਕੰਬਲ ਪਾ ਰਿਹਾ ਵਾ ਔਰ ਭਰ ਸਰਦੀ ਦੇ ਵਿੱਚ ਲੋਕਾਂ ਨੂੰ ਕੰਬਲ ਵੰਡ ਰਿਹਾ ਵਾ। ਯਾਨੀ ਇਹਦੇ ਬਲੱਡ ਦੇ ਅੰਦਰ ਹੀ ਚੰਗਿਆਈ ਅਤੇ ਅੱਛਾਈ ਸੀਗੀ। ਔਰ ਪਰਿਵਾਰ ਨਾਲ ਹੁਣ ਮੇਰੀ ਗੱਲ ਹੋਈ ਆ, ਮੈਂ ਇਹਦੇ ਫਾਦਰ ਕ੍ਰਾਂਤੀ ਜੀ ਮੇਰੇ ਬਹੁਤ ਅੱਛੇ ਮਿੱਤਰ ਆ, ਅੱਜ ਦੇ ਨਹੀਂ, ਮੇਰੇ ਅਠਾਰਾਂ ਉੱਨੀ ਸਾਲ ਦੇ ਦਾ ਭਾਈਚਾਰਾ ਪਿਆਰ ਆ ਮੇਰਾ, ਮੇਰੇ ਸਮਾਜ ਦੇ ਨੇ, ਮੇਰੇ ਅੱਛੇ ਰਿਲੇਸ਼ਨ ਆ ਪਰਿਵਾਰਕ ਤੌਰ 'ਤੇ।
ਹੂੰ ਜੀ
ਉਹ ਉਹਨਾਂ ਨੇ ਡਿਸੀਜਨ ਲਿੱਤਾ ਕਿ ਜਿਹੜੀ ਕਾਰਤਿਕ ਨੇ ਪਰਿਵਾਰ ਵੱਲੋਂ ਅਤੇ ਜਿਹੜੀ ਉਹਨੂੰ ਆਮਦਨ, ਜਿਹੜੀ ਅਰਨਿੰਗ ਉਹਦੇ ਸੋਸ਼ਲ ਮੀਡੀਆ ਤੋਂ ਆਉਂਦੀ ਸੀਗੀ, ਉਹਦੀ ਇਹਨਾਂ ਨੇ ਇੱਕ ਸਕੋਰਪੀਓ ਬੁੱਕ ਕਰਾਈ ਹੋਈ ਸੀ।
ਹੂੰ
ਪਰ ਪਰਿਵਾਰ ਕਹਿੰਦਾ ਹੁਣ ਅਸੀਂ ਉਹ ਸਕੋਰਪੀਓ ਕੈਂਸਲ ਕਰਕੇ ਕਾਰਤਿਕ ਦੇ ਨਾਮ ਦੀ ਐਂਬੂਲੈਂਸ ਪਾ ਦੇਣੀ ਆ, ਤਾਂ ਕਿ ਉਹ ਜ਼ਰੂਰਤਮੰਦ ਔਰ ਯੋਗ ਲੋਕਾਂ ਦੇ ਕੰਮ ਆ ਸਕੇ।
ਹੂੰ
ਦੇਖੋ, ਉਹ ਮਿੱਟੀ ਹੋ ਜਾਣਾ ਵਾ ਜਿੱਦਣ ਉਹਦਾ ਦਾਹ ਸੰਸਕਾਰ ਹੋਣਾ, ਪਰ ਉਸ ਬੱਚੇ ਦੀ ਯਾਦ ਨੂੰ ਪਰਿਵਾਰ ਨੇ ਸੰਜੋ ਕੇ ਰੱਖਣਾ ਔਰ ਲੋਕਾਂ ਤੱਕ ਇਹੀ ਮੈਸੇਜ ਅੱਛਾਈ ਲਈ ਦੇਣਾ ਵਾ ਕਿ ਗੈਂਗਸਟਰਾਂ ਤੋਂ ਬਚੋ, ਲੜਾਈ ਝਗੜਿਆਂ ਤੋਂ ਬਚੋ, ਔਰ ਉਹਦੀ ਨੇਕ ਕਮਾਈ ਹੋਈ ਕਮਾਈ ਇੱਕ ਐਂਬੂਲੈਂਸ ਦੇ ਰੂਪ ਦੇ ਵਿੱਚ ਜਦੋਂ ਲੋਕਾਂ ਦੀ ਸੇਵਾ ਕਰੂਗੀ ਤੇ ਉਹਦੀ ਆਤਮਾ ਨੂੰ ਸ਼ਾਂਤੀ ਮਿਲੂਗੀ। ਔਰ ਉਹਦੀ ਮਾਤਾ ਜੀ ਤਾਂ ਵੈਸੇ ਹੀ ਧਰਮੀ ਕਰਮੀ ਨੇ। ਔਰ ਸਾਡੇ ਵਾਲਮੀਕੀ ਭਾਈਚਾਰੇ 'ਚ ਨਾ ਵਾ ਲਾ ਮਾ ਕਾ ਚਾਰ ਸ਼ਬਦ ਚੌਕੇ ਨੂੰ ਬਹੁਤ ਮਹੱਤਤਾ ਦਿੱਤੀ ਜਾਂਦੀ ਆ। ਉਹਦੀ ਟੀ-ਸ਼ਰਟ ਦਾ ਨੰਬਰ ਜ਼ਿਆਦਾਤਰ ਚੌਦਾਂ ਨੰਬਰ ਜਾਂ ਚਾਰ ਨੰਬਰ ਹੀ ਹੁੰਦਾ ਸੀ ਜਦੋਂ ਖੇਡਦਾ ਹੁੰਦਾ ਸੀਗਾ।
ਹਾਂ ਹਾਂ, ਮੈਨੂੰ ਭੈਣ ਨੇ ਦੱਸਿਆ ਉਹਦੀ ਵੀ ਜਦੋਂ ਬਾਸਕਟਬਾਲ ਦੇ ਅੰਦਰ ਗਰਾਊਂਡ 'ਚ ਚੌਦਾਂ ਨੰਬਰ ਨਹੀਂ ਸੀ ਦਿਖਦਾ ਤੇ ਲੋਕ ਪੁੱਛਦੇ ਸੀ ਵੀ ਕਾਰਤਿਕ ਨਜ਼ਰ ਨਹੀਂ ਆ ਰਿਹਾ, ਕਿੱਥੇ ਹੈ ਕਾਰਤਿਕ?
ਨਜ਼ਰ ਨਹੀਂ ਆ ਰਿਹਾ। ਔਰ ਇਹ ਉਹਦੀ ਟੀ ਟੀ-ਸ਼ਰਟ ਆ ਜਿੱਥੇ ਚੌਦਾਂ ਨੰਬਰ ਲਿਖਿਆ ਹੈ, Kartik Baggan, ਬੱਗਨ ਪਿੱਛੇ ਲਗਾ ਕੇ ਉਹਨੇ ਰੱਖਿਆ ਹੈ, ਜਿੱਦਾਂ ਕਿ ਸੈਲੀਬ੍ਰਿਟੀ ਜਾਂ ਨੈਸ਼ਨਲ ਖਿਡਾਰੀ ਜਾਂ ਅੰਤਰਰਾਸ਼ਟਰੀ ਲੋਕ ਜਿਹੜੇ ਸਪੋਰਟਸਮੈਨ ਨੇ, ਉਹ ਆਪਣਾ ਫੇਵਰਟ ਨੰਬਰ ਲਿਖਾ ਕੇ ਰੱਖਦੇ ਨੇ ਨਾਲ ਦੇ ਆ।
ਹੂੰ ਬਿਲਕੁਲ ਬਿਲਕੁਲ। ਹੂੰ ਮਤਲਬ ਇੱਕ ਤਰ੍ਹਾਂ ਦਾ ਮਹਾਰਾਜ ਜੀ ਦੇ ਨਾਲ ਦੇ ਸਿਸਟਮ ਚੌਦਾਂ ਨੰਬਰ ਕੀ।
ਔਰ ਉਹ ਪਰਮਾਤਮਾ ਦਾ, ਵਾਲਮੀਕੀ ਮਹਾਰਾਜ ਦਾ ਸਵੇਰੇ ਨਾਮ ਲੈ ਕੇ, ਸ਼ਾਮ ਨੂੰ ਨਾਮ ਲੈ ਕੇ ਹੀ ਘਰੋਂ ਕਿਤੇ ਨਿਕਲਦਾ ਸੀਗਾ। ਪਰ ਦੇਖੋ, ਜਦੋਂ ਜਦੋਂ ਕਿਸੇ ਚੀਜ਼ ਦੀ ਪਬਲਿਸਿਟੀ ਵੱਧਦੀ ਆ, ਉਹਦੀ ਮਸ਼ਹੂਰੀ ਹੁੰਦੀ, ਉਹਦੀ ਐਡਵਰਟਾਈਜ਼ਮੈਂਟ ਹੁੰਦੀ ਆ, ਅਤੇ ਅਗਰ ਉਹਦੇ ਯਾਰਾਂ ਦੋਸਤਾਂ ਦਾ ਕਿਸੇ ਕੋਈ ਝਗੜਾ ਹੋ ਗਿਆ, ਇਹਨੂੰ ਪਤਾ ਵੀ ਨਹੀਂ ਸੀ ਹੁੰਦਾ, ਪਰ ਇਹਦਾ ਵਿੱਚ ਨਾਮ ਆ ਜਾਂਦਾ ਸੀਗਾ। ਪਰ ਫਿਰ ਵੀ ਸਤਿਕਾਰਯੋਗ ਚੌਧਰੀ ਯਸ਼ਪਾਲ ਜੀ, ਜਿਹੜੇ ਤਾਇਆ ਜੀ ਨੇ, ਉਹ ਇਹਨੂੰ ਬੁਲਾ ਕੇ ਪੁੱਛਦੇ ਸੀ, ਘੂਰਦੇ ਸੀ। ਬਾਅਦ 'ਚੋਂ ਪਤਾ ਲੱਗਦਾ ਸੀ ਵੀ ਇਹਦਾ ਝੂਠਾ ਨਾਮ ਲਿੱਤਾ ਗਿਆ ਵਾ ਔਰ ਉਹਦਾ ਮਿਸਯੂਜ਼ ਕੀਤਾ ਗਿਆ ਵਾ।
ਮਤਲਬ ਫੇਮਸ ਹੋਣ ਕਰਕੇ ਨਾਲ ਅਟੈਚ ਕਰ ਦਿੱਤਾ ਜਾਂਦਾ ਸੀ।
ਤਾਂ ਬਸ ਇਹ ਹਾਂ, ਇਸ ਕਰਕੇ ਜਾਂ ਇਹਦੇ ਦੋਸਤਾਂ ਦੇ ਨਾਲ ਕੋਈ ਖੁੰਦਕ ਕੱਢੀ ਜਾਂਦੀ ਸੀ। ਹੁਣ ਐਜ਼ ਏ ਕਹਿੰਦੇ ਬੰਦਿਆਂ ਮਗਰ ਬੰਦੇ ਹੀ ਆਉਂਦੇ ਆ, ਜੇ ਇਹ ਦੋਸਤ ਮਗਰ ਇੱਕ ਅੱਛੇ ਇਨਸਾਨੀਅਤ ਨਾਤੇ ਚਲਾ ਗਿਆ ਕਿਤੇ ਅਤੇ ਉਹਨੂੰ ਗੈਂਗਵਾਰ ਦਾ ਨਾਮ ਦਈਏ, ਉਹ ਬਹੁਤ ਹੀ ਬੜੀ ਮੰਦਭਾਗੀ ਔਰ ਗਲਤ ਗੱਲ ਆ। ਔਰ ਅਸੀਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਾਰਤਿਕ ਇੱਕ ਅੱਛਾ ਨੌਜਵਾਨ ਬੱਚਾ ਸੀਗਾ ਔਰ ਉਹਦਾ ਦੋਸਤ ਜਿਹੜਾ ਮੋਹਨ ਆ, ਉਹ ਜ਼ਿੰਦਗੀ ਅਤੇ ਮੌਤ ਦੇ ਨਾਲ ਹੌਸਪੀਟਲ ਦੇ ਵਿੱਚ ਲੜ ਰਿਹਾ ਵਾ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਪਰਿਵਾਰ ਨੂੰ ਇਹ ਪਰਮਾਤਮਾ ਸ਼ਕਤੀ, ਬਲ, ਬੁੱਧੀ, ਵਿਵੇਕ ਦੇਵੇ ਇਹ ਦੁੱਖ ਸਹਿਣ ਵਾਸਤੇ ਔਰ ਉਹਦੇ ਦੋਸਤ ਦੀ ਜਲਦੀ ਸਪੀਡੀ ਰਿਕਵਰੀ ਹੋਵੇ।
ਸੋ ਸਹੋਤਾ ਸਾਹਿਬ, ਕਿੱਦਾਂ ਦੇਖਦੇ ਹੋ ਵੀ ਮੋਹਨ ਦੇ ਲਈ ਸਮਾਜ ਵੀ, ਹਰ ਸਮਾਜ ਦਾ ਵਰਗ ਹੈ ਜਿਹੜਾ ਉਹ ਕਰ ਰਿਹਾ ਵੀ ਮੋਹਨ ਜਿਹੜਾ ਉਹ ਠੀਕ ਹੋ ਕੇ ਘਰੇ ਆ ਜਾਏ, ਪਰ ਇੱਕ ਬੱਚਾ ਬਾਈ ਸਾਲਾਂ ਦੀ ਉਮਰ ਦੇ ਵਿੱਚ ਇਸ ਦੁਨੀਆ ਤੋਂ ਅਲਵਿਦਾ ਹੋ ਗਿਆ, ਤੇ ਕਿੱਦਾਂ ਦੇਖਦੇ ਹੋ ਉਹਦੀ ਯਾਦ ਨੂੰ ਤਾਂ ਸੰਜੋ ਕੇ ਰੱਖਣਗੇ ਪਰਿਵਾਰ ਵਾਲੇ, ਤੁਹਾਡੇ ਵੱਲੋਂ, ਤੁਹਾਡੇ ਸਮਾਜ ਵੱਲੋਂ ਜਾਂ ਹੋਰ ਲੁਧਿਆਣੇ ਦੇ ਜਿੰਨੇ ਪਿਆਰ ਕਰਨ ਵਾਲੇ ਲੋਕ ਨੇ ਉਹਦੇ ਵੱਲੋਂ ਕੀ ਕੀ ਹੋਰ ਆਉਂਦੇ ਸਮੇਂ ਦੇ ਵਿੱਚ ਕੀਤਾ ਜਾ ਸਕਦਾ, ਲੋਕ ਕੀ ਕੀ ਦੇਖਣਗੇ ਉਹਦੇ ਲਈ?
ਅਲਵਿਦਾ ਹੋ ਗਿਆ। ਅਸੀਂ ਪਰਿਵਾਰ ਨਾਲ ਟੱਚ ਰਵਾਂਗੇ।
ਹੂੰ
ਸਾਡੀ ਦੂਜ ਅੱਜ ਸਾਡੀ ਸ਼ਾਮੀ ਪੰਜ ਵਜੇ ਵੀ ਮੀਟਿੰਗ ਹੈਗੀ ਆ ਲੁਧਿਆਣਾ ਬੰਦ ਦੇ ਸੰਬੰਧ ਦੇ ਵਿੱਚ।
ਜੀ ਹੂੰ
ਅਸੀਂ ਪਰਿਵਾਰ ਨਾਲ ਬਿਲਕੁਲ ਸੰਪਰਕ 'ਚ ਰਵਾਂਗੇ, ਚਾਹੇ ਉਹ ਕਾਨੂੰਨੀ ਲੜਾਈ ਵਾਸਤੇ ਅਤੇ ਚਾਹੇ ਕਾਰਤਿਕ ਦੀਆਂ ਜਿਹੜੀਆਂ ਯਾਦਾਂ ਜਾਂ ਜਿਹੜੇ ਉਹ ਪੂਰਨੇ ਪਾਉਣਾ ਚਾਹੁੰਦਾ ਸੀ ਚੰਗੇ ਕੰਮਾਂ ਵਾਸਤੇ, ਉਹ ਅਧੂਰੇ ਰਹਿ ਗਏ ਆ।
ਹੂੰ
ਅਸੀਂ ਪਰਿਵਾਰ ਦੇ ਨਾਲ ਰਹਿ ਕੇ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਪਰਿਵਾਰ ਨੂੰ ਲੱਗੂਗਾ ਕਿ ਸਾਡੇ ਭਾਈਚਾਰੇ ਵੱਲੋਂ, ਚਾਹੇ ਉਹ ਜਨਰਲ ਸਮਾਜ ਆ, ਚਾਹੇ ਵਾਲਮੀਕੀ ਭਾਈਚਾਰਾ, ਚਾਹੇ ਰਵਿਦਾਸ ਭਾਈਚਾਰਾ, ਸਹਿਯੋਗ ਦੀ ਲੋੜ ਹੋ ਗਈ, ਜਿਹੜੀ ਐਂਬੂਲੈਂਸ ਆ ਉਹਦੇ ਲਈ ਚਾਹੇ ਡਰਾਈਵਰ ਰੱਖਣ, ਉਹਦੇ ਵਿੱਚੋਂ ਕੁਛ ਅਸੀਂ ਆਪਣੇ ਵੱਲੋਂ ਸ਼ੇਅਰ ਪਾਇਆ ਕਰਾਂਗੇ ਜਾਂ ਪਰਿਵਾਰ ਕੁਛ ਸ਼ੇਅਰ ਪਾਊਗਾ।
ਹੂੰ
ਔਰ ਕੋਸ਼ਿਸ਼ ਕਰਾਂਗੇ ਕਿ ਉਹਨੂੰ ਫ੍ਰੀ ਆਫ ਕੋਸਟ, ਵੀ ਕਿਸੇ ਕੋਲੋਂ ਕੁਝ ਨਾ ਲਿੱਤਾ ਜਾਵੇ, ਉਸ ਆਧਾਰ ਦੇ ਉੱਤੇ ਉਹ ਲੋਕਾਂ ਤੱਕ ਉਹ ਜਿੱਥੇ ਜਾਵੇ ਅਤੇ ਕਾਰਤਿਕ ਦੀ ਸਮਝ ਲਓ ਰੂਹ ਜਾ ਰਹੀ ਆ ਲੋਕਾਂ ਦੀ ਸੇਵਾ ਵਾਸਤੇ। ਅਸੀਂ ਹਰ ਤਰੀਕੇ ਨਾਲ ਪਰਿਵਾਰ ਦੇ ਨਾਲ ਸਹਿਯੋਗ ਕਰਾਂਗੇ ਔਰ ਰਹਿੰਦੇ ਸਵਾਸਾਂ ਤੱਕ ਇਸ ਪਰਿਵਾਰ ਦੇ ਨਾਲ ਰਵਾਂਗੇ ਔਰ ਪਰਮਾਤਮਾ ਅੱਗੇ ਇਹੀ ਮੈਂ ਨਮਨ ਕਰਦੇ ਹਾਂ ਕਿ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਸੋ ਤੁਸੀਂ ਦੇਖਿਆ ਵੀ ਤੁਹਾਨੂੰ ਦਿਖਾਇਆ ਵੀ ਗਿਆ ਵੀ ਕਿਸ ਢੰਗ ਨਾਲ ਵੀ Kartik Baggan ਆਖਿਰਕਾਰ ਹੈ ਕੀ ਚੀਜ਼ ਸੀ। ਲੋਕਾਂ ਦੀ ਧਾਰਨਾ ਜਿਹੜੀ ਹੈ ਉਹ ਬਦਲਣੀ ਚਾਹੀਦੀ ਹੈ। ਕਾਰਤਿਕ ਇੱਕ ਅੱਛਾ ਬੱਚਾ ਸੀ, ਇੱਕ ਨੇਕ ਬੱਚਾ ਸੀ, ਆਪਣੇ ਪਰਿਵਾਰ ਦੀ ਸੇਵਾ ਕਰਨ ਵਾਲਾ ਬੱਚਾ ਸੀ। ਸੋ ਤੁਸੀਂ ਬਾਕੀ ਤਸਵੀਰਾਂ ਵੀ ਦੇਖਿਆ ਵੀ ਤੁਸੀਂ ਲੋਕ ਆਪ ਸਾਡੇ ਨਾਲੋਂ ਵੱਧ ਸਮਝਦਾਰ ਹੋ ਵੀ Kartik Baggan ਦੀ ਜੋ ਛਵੀ ਹੈ ਉਹ ਤੁਹਾਡੇ ਤੱਕ ਕੀ ਅ, ਤੁਹਾਡੇ ਅੱਗੇ ਸਾਹਮਣੇ ਅਸੀਂ ਛਵੀ ਰੱਖੀ ਹੈ ਵੀ ਤੁਸੀਂ ਉਹਦੇ ਬਾਰੇ ਕੀ ਸੋਚਦੇ ਹੋ, ਦਿਓ ਆਪਣੀ ਕਮੈਂਟ ਦੇ ਵਿੱਚ ਰਾਏ। ਸੋ ਪਰਿਵਾਰ ਦੇ ਨਾਲ ਸਤਾਵਨਾ ਦੇਣ ਲਈ ਲੋਕ ਲਗਾਤਾਰ ਆ ਰਹੇ ਨੇ, ਚਾਹੇ ਉਹ ਸਮਾਜਿਕ ਅਦਾਰੇ ਹੋਣ, ਚਾਹੇ ਉਹ ਰਾਜਨੀਤਿਕ ਅਦਾਰੇ ਹੋਣ, ਦੁੱਖ ਪ੍ਰਗਟ ਕਰਨ ਆ ਰਹੇ, ਕਿਉਂਕਿ ਇੱਕ ਬੱਚਾ ਆਪਣੀ ਮਾਂ ਨੂੰ ਛੱਡ ਕੇ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਸੋ ਬਹੁਤ ਮਾੜਾ ਕੰਮ ਹੋਇਆ। ਸੋ ਇੱਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।